ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਭ ਕਿੱਦਾਂ ਹੋ? ਠੀਕ ਠਾਕ ਹੋ? ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਅੱਜ ਦੇ ਦਿਨ ਦੀ ਸ਼ੁਰੂਆਤ ਵੀ ਅੱਛੀ ਰਹੀ ਹੈ। ਮੈਂ ਜਦੋਂ ਘਰੋਂ ਹੋਸਪਿਟਲ ਆਈ ਹਾਂ ਤੇ ਇੱਥੇ ਕੁਛ ਲੋਕ ਨਾ ਬੈਠੇ ਹੋਏ ਸੀ, ਬੜੇ ਗੌਰ ਨਾਲ ਮੈਨੂੰ ਨਾ ਮਤਲਬ ਦੇਖ ਰਹੇ ਹੋਏ ਸੀ। ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ, "ਹਾਂਜੀ ਦੱਸੋ, ਮਤਲਬ ਕਿਹਨੂੰ ਮਿਲਣਾ ਹੈ, ਫਾਈਲ ਬਣਾਉਣੀ, ਕੋਈ ਕੰਮ ਹੈ ਜਾਂ ਕਿਸ ਤਰ੍ਹਾਂ ਵੀ, ਕੀ ਕੰਮ ਹੈ ਦੱਸੋ, ਕੋਈ ਬਰਥ ਸਰਟੀਫਿਕੇਟ ਲੈਣਾ ਹੈ ਜਾਂ ਕਿਸ ਕੰਮ ਆਏ ਤੁਸੀਂ?" ਤੇ ਮੈਨੂੰ ਦੇਖਦੇ ਦੇਖਦੇ ਨਾ ਹੱਸੀ ਆਂਦੇ ਮੇਰੇ ਕੋਲ ਕਾਊਂਟਰ ਤੇ ਆ ਗਏ, ਆ ਕੇ ਖਲੋ ਗਏ ਮੇਰੇ ਕੋਲੋਂ। ਕਾਊਂਟਰ ਤੇ ਖਲੋ ਕੇ ਮੈਨੂੰ ਕਹਿੰਦੇ ਨੇ, "ਮੈਡਮ ਜੀ," ਗੱਲ ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ, "ਮੈਡਮ ਜੀ, ਤੁਸੀਂ ਘੜੀ ਬਿਨਾਂ ਨਹੀਂ ਰਹਿੰਦੇ ਹੈਗੇ?" ਮੈਂ ਕਿਹਾ, "ਘੜੀ ਬਿਨਾਂ ਮਤਲਬ?" ਮੈਨੂੰ 2 ਮਿੰਟ ਲਈ ਬੜਾ ਚੌਂਕ ਕੇ ਮੈਂ ਸੁਣਿਆ। ਮੈਂ ਕਿਹਾ, "ਇਹ ਤੇ ਮੇਰੇ ਸੀਰੀਅਲ ਦਾ ਡਾਇਲੋਗ ਹੈਗਾ ਵੈ।" ਤੇ ਮੈਨੂੰ ਕਹਿੰਦੇ, "ਅਸੀਂ ਤੁਹਾਨੂੰ ਨਾ ਸ਼ੰਮੀ ਢਿੱਲੋਂ ਵਿੱਚ ਦੇਖਦੇ ਹਾਂ, ਤੁਸੀਂ ਉਹਦੇ ਵਿੱਚ ਸੀਰੀਅਲ ਬਣਾਉਂਦੇ ਹੋ ਨਾ?" ਮੈਂ ਕਿਹਾ, "ਹਾਂਜੀ, ਮੈਂ ਬਣਾਉਂਦੀ ਹਾਂ।" ਕਹਿੰਦੇ, "ਤੁਹਾਡਾ ਵੀ ਚੈਨਲ ਹੈ ਨਾ Anju Chawla ਦੇ ਨਾਮ ਤੇ?" ਮੈਂ ਕਿਹਾ, "ਹਾਂਜੀ, ਮੇਰਾ ਵੀ ਚੈਨਲ ਹੈਗਾ ਵੈ, ਪਰ ਮੈਂ ਆਪਣੇ ਚੈਨਲ 'ਚ ਵਲੌਗ ਵਗੈਰਾ ਜਾਂ ਉਸ ਤਰ੍ਹਾਂ ਵੀਡੀਓਜ਼ ਪਾਉਂਦੀ ਹਾਂ, ਲੇਕਿਨ ਜੋ ਸੀਰੀਅਲ ਵੀਡੀਓ ਹੈਗੀਆਂ ਨੇ, ਉਹ ਸ਼ੰਮੀ ਢਿੱਲੋਂ 'ਚ ਮੈਂ ਬਣਾਉਂਦੀ ਕਰਦੀ ਹਾਂ।" ਤੇ ਮੈਨੂੰ ਕਹਿੰਦੇ, "ਮੈਡਮ ਜੀ, ਤੁਹਾਡੇ ਸਾਰੀ ਟੀਮ ਦੀ ਮਤਲਬ ਐਕਟਿੰਗ ਬਹੁਤ ਅੱਛੀ ਹੈ, ਮੈਨੂੰ ਤੁਹਾਡੀ ਵੀ ਬਹੁਤ ਵਧੀਆ ਲੱਗਦੀ, ਤੁਸੀਂ ਨੈਗੇਟਿਵ ਰੋਲ ਕਰਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ?" ਮੈਂ ਕਿਹਾ, "ਡਰਨਾ ਕਿਉਂ ਆ? ਜਦ ਪਤਾ ਅਸੀਂ ਇੱਕ ਸੀਰੀਅਲ ਹੀ ਬਣਾ ਰਹੇ ਹਾਂ, ਤਾਂ ਉਹਦੇ 'ਚ ਡਰਨ ਵਾਲੀ ਕਿਹੜੀ ਗੱਲ?" ਪਰ ਹਾਂ, ਲੋਕਾਂ ਦੇ ਕਮੈਂਟ ਬਹੁਤ ਆਉਂਦੇ ਨੇ ਕਿ ਖਤਰਨਾਕ, ਬੇਦਰਦ ਔਰਤ, ਯੇ ਵੋ, ਬਹੁਤ ਕੁਛ, ਲੇਕਿਨ ਅਸੀਂ ਰੀਅਲ ਲਾਈਫ 'ਚ ਇੱਦਾਂ ਦੇ ਕੁਛ ਨਹੀਂ ਹੁੰਦੇ। ਜਿਹੜਾ ਸਮਝ ਆਏ ਸਮਝ ਆਏ, ਜਿਹੜਾ ਨਾ ਸਮਝੇ ਉਹਨੂੰ ਅਸੀਂ ਸਮਝਾ ਨਹੀਂ ਸਕਦੇ ਹੈਗੇ। ਇਹ ਤੇ ਸਾਫ਼ ਨਜ਼ਰ ਆਉਂਦਾ ਹੀ ਇੱਕ ਸੀਰੀਅਲ ਚੱਲਦਾ ਹੈ। ਸੋ ਮੈਨੂੰ ਬੜੀ ਖੁਸ਼ੀ ਹੋਈ, ਕਦੀ ਕੋਈ ਮਤਲਬ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਜਿਹਨੂੰ ਮੇਰਾ ਫੇਸ ਦੀ ਪਛਾਣ ਆ ਜਾਏ, ਹੋਰ ਕੁਛ ਨਹੀਂ, ਮੇਰੀ ਘੜੀ ਤੋਂ ਮੈਨੂੰ ਪਛਾਣਿਆ ਜਾਂਦਾ ਵੈ ਕਿ ਮੈਮ, ਤੁਸੀਂ ਘੜੀਆਂ ਬਹੁਤ ਲਗਾਉਂਦੇ ਹੋ ਵੰਨ ਸੁਵੰਨੇ ਕਲਰ ਦੀਆਂ, ਤੁਹਾਨੂੰ ਮਤਲਬ ਘੜੀ ਹੱਥ 'ਤੇ ਅੱਛੀ ਲੱਗਦੀ ਹੈ, ਸਾਨੂੰ ਤੁਹਾਡੀਆਂ ਘੜੀਆਂ ਬੜੀਆਂ ਪਸੰਦ ਆ। ਅਸੀਂ ਸ਼ੂਟਿੰਗ 'ਚ ਜਦੋਂ ਤੁਹਾਡਾ ਸੀਨ ਆਉਂਦਾ, ਸਭ ਤੋਂ ਪਹਿਲਾਂ ਤੁਹਾਡਾ ਹੱਥ ਚੈੱਕ ਕਰੀਦਾ ਕਿ ਕਦੋਂ ਅੱਗੇ ਕਰੋਗੇ ਤੇ ਦੇਖੀਏ ਅੱਜ ਘੜੀ ਕਿਹੜੀ ਲਗਾਈ ਹੈ। ਮੈਨੂੰ ਬਹੁਤ ਅੱਛਾ ਲੱਗਾ ਹੈ। ਸੋ ਅੱਜ ਉਹ ਇੱਥੇ ਐਡਮਿਟ ਵੀ ਹੈਗੇ ਨੇ ਔਰ <laughs> ਮੈਂ ਪਹਿਲਾਂ ਉਹਨਾਂ ਕੋਲ ਰੂਮ 'ਚ ਹੀ ਚੱਲੀ ਸਾਂ ਗੱਲਬਾਤ ਕਰਨ, ਫਿਰ ਮੈਂ ਕਿਹਾ ਨਹੀਂ, ਅਗਲਿਆਂ ਨੂੰ ਡਰਿਪ ਲੱਗੀ ਆ ਤੇ ਅੱਛਾ ਨਹੀਂ ਲੱਗਦਾ ਹੈਗਾ। ਸੋ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸ਼ੇਅਰ ਸਮਝੀ ਕਿ ਮੈਂ ਸ਼ੇਅਰ ਕਰਾਂ ਤੁਹਾਡੇ ਨਾਲ। ਹੋਰ ਠੀਕ ਹੈ ਜੀ, ਓਕੇ ਬਾਏ। ਮੇਰੀ ਗੱਲ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਦੱਸਿਆ ਕਰੋ ਕਮੈਂਟ ਵਿੱਚ। ਤੁਸੀਂ ਕਮੈਂਟ 'ਚ ਬਸ ਮੇਰੀ ਘੜੀ ਦਾ ਕਹਿ ਦਿੰਦੇ ਹੋ, ਸੂਟ ਦਾ ਕਹਿ ਦਿੰਦੇ ਹੋ, ਜਾਂ ਤੁਸੀਂ ਬੱਚੇ ਦੀ ਕਿਸੇ ਦੀ ਗੱਲ ਕਰ ਲੈਂਦੇ ਜਿੱਦਾਂ ਮੇਰੇ ਨਾਲ ਦੇਖਦੇ ਹੋ। ਹੋਰ ਗੱਲਬਾਤ ਵੀ ਕਰਿਆ ਕਰੋ, ਕੋਈ ਸਵਾਲ ਜਿਹਦਾ ਮੈਂ ਤੁਹਾਨੂੰ ਜਵਾਬ ਦੇ ਸਕਾਂ। ਓਕੇ ਜੀ, ਬਾਏ ਬਾਏ।